ਸੰਵਿਧਾਨ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਵਿਧਾਨ ਬਚਾਓ, ਦੇਸ਼ ਬਚਾਓ। ਸੰਵਿਧਾਨ ਬਚਾਓ, ਦੇਸ਼ ਬਚਾਓ। ਸੰਵਿਧਾਨ ਬਚਾਓ, ਦੇਸ਼ ਬਚਾਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਵਿਧਾਨ ਬਚਾਓ, ਦੇਸ਼ ਬਚਾਓ। ਸੰਵਿਧਾਨ ਬਚਾਓ, ਦੇਸ਼ ਬਚਾਓ। ਸੰਵਿਧਾਨ ਬਚਾਓ, ਦੇਸ਼ ਬਚਾਓ।
ਬਹੁਤ ਬਹੁਤ ਮੁਬਾਰਕਬਾਦ। ਜੈ ਭੀਮ, ਜੈ ਸੰਵਿਧਾਨ, ਜੈ ਭਾਰਤ। ਸੋ ਮੇਰਾ ਨਾਮ ਲਾਰੈਂਸ ਚੌਧਰੀ ਆ। ਅੱਜ Bahujan Action Front for Social Justice ਦੀ ਅਗਵਾਈ ਦੇ ਵਿੱਚ ਸਮੂਹ ਜਥੇਬੰਦੀਆਂ ਬਹੁਜਨਾਂ ਦੀਆਂ, ਕਿਉਂਕਿ ਮੈਂ ਬਹੁਜਨਾਂ ਦੀਆਂ ਸਮੂਹ ਜਥੇਬੰਦੀਆਂ ਇਸ ਕਰਕੇ ਕਹਿੰਦਾ ਕਿ ਭਾਰਤ ਦੇ ਵਿੱਚ ਜਿਹੜੇ ਬਾਬਾ ਸਾਹਿਬ ਨੂੰ ਜ਼ਿਆਦਾ ਸਮਰਪਿਤ ਲੋਕ ਨੇ, ਉਹ ਬਹੁਜਨ ਲੋਕ ਨੇ, ਤੇ ਬਾਬਾ ਸਾਹਿਬ ਨੇ ਲਤਾੜੇ, ਦੱਬੇ ਕੁਚਲੇ ਲੋਕ ਜਿਹੜੇ ਬਹੁਜਨ, ਉਹਨਾਂ ਦੀ ਗੱਲ ਕੀਤੀ ਸੀ। ਸੋ ਅੱਜ ਇਸ ਰਿਪਬਲਿਕ ਡੇ ਦੇ ਮੌਕੇ ਤੇ, ਗਣਤੰਤਰ ਦਿਵਸ ਦੇ ਮੌਕੇ ਤੇ ਸੰਵਿਧਾਨ ਯਾਤਰਾ ਕੱਢੀ ਜਾ ਰਹੀ ਆ, ਜਿਹਦਾ ਮਕਸਦ ਆ ਦੇਸ਼ ਬਚਾਓ, ਸੰਵਿਧਾਨ ਬਚਾਓ। ਜੇ ਸੰਵਿਧਾਨ ਬਚੇਗਾ, ਦੇਸ਼ ਬਚੇਗਾ। ਸੋ ਇਸ ਸਲੋਗਨ ਹੇਠ ਇਹ ਯਾਤਰਾ ਕੱਢੀ ਜਾ ਰਹੀ। ਤੇ ਉਹਦਾ ਦੂਸਰਾ ਮਕਸਦ ਆ ਕਿ ਸਾਡੇ ਦੇਸ਼ ਦੇ ਵਿੱਚ ਜਿਹੜੇ ਕਰੋੜਾਂ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਸੰਵਿਧਾਨ ਦੀ ਜਾਣਕਾਰੀ ਨਹੀਂ, ਔਰ ਜਿਹੜੀਆਂ ਹਕੂਮਤਾਂ ਨੇ ਉਹ ਵੀ ਨਹੀਂ ਚਾਹੁੰਦੀਆਂ ਕਿ ਲੋਕਾਂ ਨੂੰ ਸੰਵਿਧਾਨ ਦੀ ਜਾਣਕਾਰੀ ਹੋਵੇ, ਕਿਉਂਕਿ ਉਹਨਾਂ ਨੂੰ ਸੂਟ ਕਰਦਾ। ਸੋ ਇਸ ਕਰਕੇ ਅੱਜ ਦੀ ਯਾਤਰਾ ਦੇ ਦੁਆਰਾ ਅਸੀਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਆ ਕਿ ਇਹ ਦੇਸ਼ ਸੰਵਿਧਾਨ ਨਾਲ ਚੱਲਦਾ, ਤੇ ਮਾਨਯੋਗ ਜਿੰਨੀਆਂ ਵੀ ਸੰਸਥਾਵਾਂ ਨੇ ਭਾਰਤ ਦੇ ਵਿੱਚ, ਉਹ ਸੁਪਰੀਮ ਨਹੀਂ ਆ, ਸੁਪਰੀਮ ਸੰਵਿਧਾਨ ਆ, ਕਿਉਂਕਿ ਉਹ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੀਆਂ ਨੇ। ਪਰ ਵੈਰੀ ਅਨਫੋਰਚੂਨੇਟ ਕਿ ਕੇਂਦਰ ਦੇ ਉੱਪਰ ਜਿੰਨੀਆਂ ਵੀ ਸਰਕਾਰਾਂ ਸੱਤਾ ਦੇ ਵਿੱਚ ਆਉਂਦੀਆਂ ਨੇ, ਉਹ ਆਪਣੇ ਢੰਗ ਨਾਲ ਦੇਸ਼ ਨੂੰ ਲੁੱਟਣ ਤੇ ਕੁੱਟਣ ਦੇ ਲਈ ਉਹ ਸੰਵਿਧਾਨ ਦੇ ਵਿੱਚ ਸੋਧਾਂ ਕਰਦੇ ਨੇ। ਇੱਕ ਸੌ ਉਣੰਜਾ ਸੋਧਾਂ ਜਿਹੜੀਆਂ ਕਰਕੇ ਉਹਨਾਂ ਨੇ ਮੂਲ ਭਾਵਨਾ ਨੂੰ ਖਤਮ ਕੀਤਾ। ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਵੀ ਇਹ ਜਿਹੜੀਆਂ ਤੁਸੀਂ ਬਾਰ-ਬਾਰ ਸੋਧਾਂ ਕਰਕੇ ਸੰਵਿਧਾਨ ਦਾ ਮੂਲ ਸਰੂਪ ਖਰਾਬ ਕਰ ਰਹੇ ਆ, ਵੀ ਇਹ ਤੋਂ ਬਾਜ਼ ਆਓ, ਨਹੀਂ ਤਾਂ ਭਾਰਤ ਦੇ ਲੋਕ ਖੜੇ ਹੋ ਕੇ ਇਹਦੇ ਲਈ ਸੰਘਰਸ਼ ਕਰਨਗੇ ਔਰ ਤੁਹਾਨੂੰ ਮਜਬੂਰ ਹੋਣਾ ਪਏਗਾ। ਆਖਰੀ ਗੱਲ ਕਿ ਅੱਜ ਇਸ ਯਾਤਰਾ ਦੇ ਰਾਹੀਂ ਇੱਕ ਸੰਦੇਸ਼ ਅਸੀਂ ਹੋਰ ਦੇਣਾ ਚਾਹੁੰਦੇ ਹਾਂ। ਬਾਬਾ ਸਾਹਿਬ ਨੇ ਕਦੀ ਵੀ ਈ ਵੀ ਐਮ ਦਾ ਸੁਪਨਾ ਨਹੀਂ ਸੀ ਲਿਆ ਤੇ ਨਾ ਉਹਨਾਂ ਨੇ ਕਦੀ ਕਿਸੇ ਇਸ ਗੱਲ ਦਾ ਜ਼ਿਕਰ ਕੀਤਾ ਹੈ।
ਬਾਬਾ ਸਾਹਿਬ ਬੈਲਟ ਪੇਪਰ ਦੇ ਵਿੱਚ ਯਕੀਨ ਰੱਖਦੇ ਸੀ, ਤਾਂ ਬੈਲਟ ਪੇਪਰ ਤੇ ਇਲੈਕਸ਼ਨ ਹੋਣਾ ਚਾਹੀਦਾ। ਈ ਵੀ ਐਮ ਇੱਕ ਇਲੈਕਟ੍ਰੋਨਿਕ ਚੀਜ਼ ਆ ਜਿਹੜੀ ਮੈਨੇਜ ਹੋ ਸਕਦੀ ਆ ਔਰ ਇਹ ਕਰਕੇ ਵੀ ਦਿਖਾਈ ਆ। ਬਹੁਤ ਸਾਰੇ ਜਿਹੜੇ ਸਾਇੰਟਿਸਟ ਨੇ, ਉਹਨਾਂ ਨੇ ਕਰਕੇ ਵੀ ਦਿਖਾਇਆ ਕਿ ਇਹ ਮੈਨੇਜ ਹੋ ਜਾਂਦੀ। ਮਾਨਯੋਗ ਸੁਪਰੀਮ ਕੋਰਟ ਦੇ ਵਕੀਲ ਵੀ ਖੜੇ ਹੋ ਗਏ ਨੇ, ਉਹਨਾਂ ਨੇ ਵੀ ਹੁਣ ਐਜੀਟੇਸ਼ਨ ਸਟਾਰਟ ਕਰਤੀ ਆ ਕਿ ਜਿਹੜੀਆਂ ਇਹ ਸਰਕਾਰਾਂ ਬਾਰ-ਬਾਰ ਸੈਂਟਰ 'ਚ ਬਣ ਰਹੀਆਂ, ਇਹ ਈ ਵੀ ਐਮ ਨਾਲ ਬਣੀਆਂ। ਤਾਂ ਈ ਵੀ ਐਮ ਨੂੰ ਖਤਮ ਕਰਨ ਦੇ ਲਈ ਅਸੀਂ ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ, ਈ ਵੀ ਐਮ ਖਤਮ ਕਰਕੇ ਇਹ ਚੋਣ ਜਿਹੜੀ ਆ ਬੈਲਟ ਪੇਪਰ ਤੇ ਕਰਾਈ ਜਾਏ। ਅਗਰ ਨਹੀਂ ਤੇ ਅਸੀਂ ਉਹਦੇ ਲਈ ਅਗਲੀ ਰਣਨੀਤੀ ਬਣਾ ਕੇ ਅਗਲਾ ਸੰਘਰਸ਼ ਦਾ ਐਲਾਨ ਕਰਾਂਗੇ। ਸੋ ਇਹਨਾਂ ਮੁੱਦਿਆਂ ਦੇ ਤਹਿਤ ਸੰਵਿਧਾਨ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਤਮਾਮ ਲੋਕਾਂ ਦਾ ਜਿਹੜੇ ਅੱਜ ਦੀ ਯਾਤਰਾ ਵਿੱਚ ਸ਼ਾਮਲ ਹੋਏ। Thank
ਜਿਹੜੀ ਆਪਾਂ
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਮੂਵਮੈਂਟ ਦੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਲਿਖਿਆ ਹੈ, ਕਿਉਂਕਿ ਸੰਵਿਧਾਨ ਬਚਾਓ ਰੈਲੀ ਕੱਢੀ ਜਾ ਰਹੀ ਹੈ। ਸੰਵਿਧਾਨ ਬਚਾਓ ਰੈਲੀ ਕੱਢਣ ਦੀ ਲੋੜ ਸਾਨੂੰ ਕਿਉਂ ਪਈ? ਕਿਉਂਕਿ ਕਈ ਅਹੁਦਿਆਂ ਤੇ ਰਹਿੰਦੇ ਹੋਏ ਸਰਕਾਰਾਂ ਦੇ ਨੁਮਾਇੰਦੇ ਜਿਨ੍ਹਾਂ ਨੇ ਸੰਵਿਧਾਨ ਬਦਲਣ ਦੀ ਗੱਲ ਕੀਤੀ ਹੈ, ਕਿਉਂਕਿ ਸੰਵਿਧਾਨ ਜਿਹੜਾ ਹੈ ਇਹ ਇੱਕ ਅਹਿਮ ਚੀਜ਼ ਹੈ ਦੁਨੀਆ ਭਾਰਤ ਦੀ ਜਾਂ ਪੂਰੇ ਦੁਨੀਆ ਦੇ ਵਿੱਚ। ਜਿੱਥੇ ਜਿੱਥੇ ਹਰ ਇੱਕ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੁੰਦੇ ਨੇ, ਉਹਦੇ ਮੁਤਾਬਕ ਹੀ ਦੇਸ਼ ਚੱਲਦਾ ਹੈ। ਭਾਰਤ ਦਾ ਸੰਵਿਧਾਨ ਜਿਹੜਾ ਦੁਨੀਆ ਦੇ ਬਿਹਤਰੀਨ ਸੰਵਿਧਾਨਾਂ ਦੇ ਵਿੱਚੋਂ ਇੱਕ ਹੈ, ਜੋ ਕਿ ਦੁਨੀਆ ਦਾ ਸਭ ਤੋਂ ਬੜਾ ਸੰਵਿਧਾਨ ਹੈ ਔਰ ਇਹਦੇ ਉੱਤੇ ਬੜੀ ਮਿਹਨਤ ਦੇ ਲਗਨ ਦੇ ਨਾਲ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲਾ ਕੇ ਇਹ ਸੰਵਿਧਾਨ ਤਿਆਰ ਕੀਤਾ ਸੀ, ਜਿਹਦੇ ਵਿੱਚ ਹੁਣ ਤੱਕ ਕਾਫੀ ਅਮੈਂਡਮੈਂਟਾਂ ਕਰ ਚੁੱਕੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸੰਵਿਧਾਨ ਬਦਲਣ ਦੀ ਹੀ ਗੱਲ ਕੀਤੀ ਜਾ ਰਹੀ ਹੈ। ਜੇ ਸੰਵਿਧਾਨ ਬਦਲਦਾ ਹੈ ਤਾਂ ਆਮ ਲੋਕ ਜਿਹੜੇ ਨੇ ਉਹ ਰਾਈਟ ਜਿਹੜੇ ਉਹਨਾਂ ਦੇ ਰਾਈਟ ਨੇ ਉਹ ਤੋਂ ਦੂਰ ਹੋ ਜਾਣਗੇ। ਇਸ ਕਰਕੇ ਅੱਜ ਸੰਵਿਧਾਨ ਬਚਾਓ ਕਮੇਟੀ ਜਿਹੜੀ ਹੈ ਉਹ ਫਰੰਟ ਤੇ ਆਈ ਹੈ ਹੁਸ਼ਿਆਰਪੁਰ, ਜਿਨ੍ਹਾਂ ਨੇ ਅੱਜ ਦਾ ਛੱਬੀ ਜਨਵਰੀ ਦਾ ਦਿਨ ਜਿਹੜਾ ਹੈ, ਇਸੇ ਕਰਕੇ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ, ਉਹ ਲਾਗੂ ਕਰ ਕਰਨ ਕਰਕੇ ਅੱਜ ਦੇ ਦਿਨ ਤੇ ਸੰਵਿਧਾਨ ਬਚਾਓ ਰੈਲੀ ਕੱਢੀ ਜਾ।
ਭੀਮ, ਜੈ ਭਾਰਤ। ਮੈਂ ਉਹਨਾਂ ਸਮੂਹ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਛੱਬੀ ਜਨਵਰੀ ਸੰਵਿਧਾਨ ਯਾਤਰਾ ਦੇ ਵਿੱਚ ਭਾਗ ਲਿਆ ਔਰ ਸਮਾਜ ਨੂੰ ਜਾਗਰਤ ਕਰਨ ਦਾ ਉਹਨਾਂ ਨੇ ਉਪਰਾਲਾ ਕੀਤਾ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਸਭਾ ਪੰਜਾਬ ਦੇ ਚੇਅਰਮੈਨ ਸੁਰਿੰਦਰ ਸੰਧੂ ਜੀ ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜਿੰਨੀਆਂ ਵੀ ਸਮੂਹ ਜਥੇਬੰਦੀਆਂ ਆਈਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ। ਔਰ ਸਰਕਾਰ ਨੂੰ ਮੈਂ ਚੇਤਾਵਨੀ ਦਿੰਦਾ ਕਿ ਜਿਹੜੀਆਂ ਸਰਕਾਰਾਂ ਸੰਵਿਧਾਨ ਨੂੰ ਬਦਲਣ ਦੇ ਵਿੱਚ ਲੱਗੀਆਂ ਹੋਈਆਂ, ਉਹ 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 ਬਿਲਕੁਲ ਗਲਤ ਕਰ ਰਹੀਆਂ। ਅਸੀਂ ਉਹਦਾ ਵਿਰੋਧ ਕਰਦੇ ਹਾਂ ਔਰ ਸਰਕਾਰਾਂ ਨੂੰ ਜਿਹੜਾ ਸੰਵਿਧਾਨ ਆ ਸਕੂਲਾਂ ਦੇ ਵਿੱਚ ਪੜ੍ਹਾਉਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਉਹਦੇ ਬਾਰੇ ਪਤਾ ਲੱਗ ਸਕੇ ਔਰ ਤਾਂ ਕਿ ਉਹਦੀ ਅਹਿਮੀਅਤ ਬਾਰੇ ਪਤਾ ਲੱਗ ਸਕੇ, ਕਿਉਂਕਿ ਅੱਜ ਸਰਕਾਰਾਂ ਧਰਮ ਦੇ ਨਾਂ ਨਾਂ ਦੇ ਉੱਪਰ ਲੋਕਾਂ 'ਤੇ ਵੰਡੀਆਂ ਪਾ ਰਹੀਆਂ। ਅਸੀਂ ਜੇ ਬੱਚਿਆਂ ਨੂੰ ਬਾਹਰ ਭੇਜਣਾ ਤਾਂ ਉੱਥੇ ਧਰਮ ਨਹੀਂ ਦੇਖਿਆ ਜਾਂਦਾ, ਉੱਥੇ ਇਹ ਦੇਖਿਆ ਜਾਂਦਾ ਕਿ ਉਹਨੇ ਬੈਂਡ ਕਿੰਨੇ ਲਏ, ਉਹ ਬੱਚਾ ਪੜ੍ਹਿਆ ਕਿੰਨਾ ਆ। ਤੇ ਸਾਨੂੰ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਇਸ ਕਰਕੇ ਮੇਰੀ ਪੁਰਜੋਰ ਸਰਕਾਰਾਂ ਨੂੰ ਇਹ ਅਪੀਲ ਹੈ ਕਿ ਆਪਾਂ ਜੋ ਗਲਤ ਰਸਤੇ ਚੱਲ ਰਹੇ ਹਾਂ ਸੰਵਿਧਾਨ ਨੂੰ ਬਦਲਣ ਵਾਸਤੇ, ਉੱਤੇ ਸਾਨੂੰ ਬਾਜ਼ ਆ ਜਾਣਾ ਚਾਹੀਦਾ। ਜੈ ਭੀਮ, ਜੈ ਭਾਰਤ।
ਜੈ ਭਾਰਤ। ਅੱਜ ਜੋ ਸੰਵਿਧਾਨ ਪ੍ਰਤੀ ਯਾਤਰਾ ਕੱਢੀ ਜਾ ਰਹੀ ਹੈ, ਇਹ ਇੱਕ ਸੰਵਿਧਾਨ ਦਾ ਲੋਕਾਂ ਨੂੰ ਜਾਗਰਤ ਕਰਨਾ ਹੈ ਕਿ ਸੰਵਿਧਾਨ ਨੇ ਸਾਡੇ ਵਾਸਤੇ, ਦੇਸ਼ ਵਾਸਤੇ ਕੀ ਕੀਤਾ। ਲੇਕਿਨ ਅੱਜ ਦੀਆਂ ਜੋ ਸਰਕਾਰਾਂ ਨੇ ਇਹਨੂੰ ਮਿਸਯੂਜ਼ ਕਰ ਰਹੀਆਂ ਹਨ, ਉਹਦੀ ਅਮੈਂਡਮੈਂਟ ਕਰਕੇ ਆਪਣੇ ਮਤਲਬ ਲਈ ਵਰਤ ਰਹੀਆਂ ਹਨ। ਅਸੀਂ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਅਮੈਂਡਮੈਂਟ ਬੰਦ ਕੀਤੀ ਜਾਵੇ ਔਰ ਜੋ ਇਲੈਕਸ਼ਨ ਹੈ ਉਹ ਈ ਵੀ ਐਮ ਰਾਹੀਂ ਛੱਡ ਕੇ ਬੈਲਟ ਪੇਪਰ ਤੇ ਕਰਵਾਇਆ ਜਾਵੇ। ਔਰ ਸੰਵਿਧਾਨ ਦਾ ਬਹੁਤ ਸਾਰੇ ਲੋਕਾਂ ਨੂੰ ਇਹ ਤੇ ਜਾਗਰਤੀ ਨਹੀਂ ਪਤਾ ਹੈ ਕਿ ਸੰਵਿਧਾਨ ਨੇ ਸਾਡੇ ਵਾਸਤੇ ਕੀ ਦਿੱਤਾ। ਉਹ ਧਰਮ ਦੇ ਨਾਂ ਦੇ ਉੱਤੇ ਉਹਨਾਂ ਨੂੰ ਉਲਝਾਇਆ ਜਾ ਰਿਹਾ ਹੈ। ਸੋ ਸੰਵਿਧਾਨ ਨੂੰ ਅਵੇਅਰਨੈਸ ਲੋਕਾਂ ਦੇ ਵਿੱਚ ਲਿਜਾਣ ਵਾਸਤੇ ਯਾਤਰਾ ਕੱਢੀ ਜਾ ਰਹੀ ਹੈ ਔਰ ਸਰਕਾਰਾਂ ਨੂੰ ਬੇਨਤੀ ਹੈ ਕਿ ਸੰਵਿਧਾਨ ਨੂੰ ਬਿਲਕੁਲ ਵੀ ਅਮੈਂਡਮੈਂਟ ਨਹੀਂ ਹੋਣ ਦੇਵਾਂਗੇ ਔਰ ਜੋ ਆਉਣ ਵਾਲੇ ਇਲੈਕਸ਼ਨ ਉਹ ਬੈਲਟ ਪੇਪਰ ਤੇ ਹੋਣ। ਜ਼ਿਆਦਾ ਨਾ ਕਹਿੰਦਾ ਹੋਇਆ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਇੰਜੀਨੀਅਰ ਸੰਧੂ ਜੀ, ਸਿੰਦਰ ਸੰਧੂ ਜੀ, ਚੇਅਰਮੈਨ ਸ਼੍ਰੋਮਣੀ ਸ਼੍ਰੀ ਗੁਰਦੁਆਰਾ ਚੈਰੀਟੇਬਲ ਸਭਾ ਰਜਿਸਟਰ ਪੰਜਾਬ, ਤੇ ਸਾਡੇ ਹੋਰ ਵੱਖ-ਵੱਖ ਸਭਾਵਾਂ ਦੇ ਸਾਥੀ ਇਸ ਯਾਤਰਾ ਵਿੱਚ ਪਹੁੰਚੇ ਹਨ। ਸੋ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।